ਨਾ ਕਦੇ ਮਰੇ ਨਾ ਜਾਈ ਰਾਗ ਸੂਹੀ ਸੰਤ ਮਹੱਲਾ ਚੌਥਾ ਕਰ ਤੀਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਆਵਹੁ ਸੰਤ ਜਨੋ ਗੁਣ ਗਾਵਹਿ ਗੋਬਿੰਦ ਕੇਰੇ RAM ਗੁਰਮੁਖ ਮਿਲ ਰਹੀਐ ਕਰਵਾਜਹਿ ਸ਼ਬਦ ਕਨੇਰੇ RAM ਸ਼ਬਦ ਕਨੇਰੇ ਹਰ ਪ੍ਰਭ ਤੇਰੇ ਤੂੰ ਕਰਤਾ ਸਭ ਥਾਈ ਹਨ ਸਜਪੀ ਸਦਾ ਸਲਾਹੀ ਸਾਚ ਸ਼ਬਦ ਲਿਵ ਲਾਈ ਅਨ ਦਿਨ ਸਹਿਜ ਰਹੇ ਰੰਗ ਰਾਤਾ RAM ਨਾਮ ਰਿਧ ਪੂਜਾ ਨਾਨਕ ਗੁਰਮੁਖ ਇਕ ਪਛਾਨ ਅਵਰ ਨਾ ਜਾਣੈ ਦੂਜਾ ਸਭ ਮਹਿ ਰავ ਰਹਿਆ ਸੋ ਪ੍ਰਭ ਅੰਤਰ ਜਾਮੀ RAM ਗੁਰ ਸ਼ਬਦ ਰਵੈ ਰავ ਰਹਿਆ ਸੋ ਪ੍ਰਭ ਮੇਰਾ ਸੁਆਮੀ RAM ਪਰਬ ਮੇਰਾ ਸਵਾਮੀ ਅੰਤਰ ਜਾਮੀ ਘਟ ਘਟ ਰਵਿਆ ਸੋਈ ਗੁਰਮਤ ਸੱਚ ਪਾਈਐ ਸਹਜ ਸਮਾਈਐ ਤਿਸ ਬਿਨ ਅਵਰ ਨ ਕੋਈ ਸਹਜੇ ਗੁਣ ਗਾਵਾਂ ਜੀ ਪ੍ਰਭ ਭਾਵਾਂ ਆਪੇ ਲਏ ਮਲਾਏ ਨਾਨਕ ਸੋ ਪ੍ਰਭ ਸ਼ਬਦੇ ਜਾਪੈ ਐਨਸ ਨਾਮ ਧਿਆਈ ਇਹੋ ਜੱਗੋ ਦੁੱਤਰ ਮਨ ਮੁਖ ਪਾਰ ਨ ਪਾਈ ਰਾਮ ਅੰਤਰੇ ਹਉ ਮੈਂ ਮਮਤਾ ਕਾਮ ਕ੍ਰੋਧ ਚਤੁਰਾਈ ਰਾਮ ਅੰਤਰ ਚਤੁਰਾਈ ਤਾਏ ਨ ਪਾਈ ਬਿਰਥਾ ਜਨਮ ਗਵਾਇਆ ਜਮ ਮਗ ਦੁਖ ਪਾਵੈ ਝੋਟਾ ਖਾਵੈ ਅੰਤ ਗਿਆ ਪਛਤਾਇਆ ਬਿਨ ਨਾਮੈ ਕੋ ਬੇਲੀ ਨਹੀਂ ਪੁੱਤ ਕਟੰਬ ਸੁਤ ਭਾਈ ਨਾਨਕ ਮਾਇਆ ਮੋਹ ਪਸਾਰਾ ਆਗੈ ਸਾਥ ਨਾ ਜਾਈ ਹਉ ਪੁੱਛਉ ਆਪਣਾ ਸਤਿਗੁਰ ਦਾਤਾ ਕਿਨ ਬਿਦ ਦੁਤਰ ਤਰੀਐ ਰਾਮ ਸਤਿਗੁਰ ਭਾਏ ਚਲੋ ਜੀਵਤਿਆਂ ਇਵ ਮਰੀਐ ਰਾਮ ਜੀਵਤਿਆਂ ਮਰੀਐ ਪੌਜਲ ਤਰੀਐ ਗੁਰਮੁਖ ਨਾਮ ਸਮਾਵੈ ਪੂਰਾ ਪੁਰਖ ਪਾਇਆ ਵਡਭਾਗੀ ਸੱਚ ਨਾਮ ਲਿਵ ਲਾਵੇ ਮਤ ਪਰਗਾਸ ਭਈ ਮਨ ਮਾਨਿਆ RAM ਨਾਮ ਵਡਿਆਈ ਨਾਨਕ ਪ੍ਰਭ ਪਾਇਆ ਸ਼ਬਦ ਮਲਾਇਆ ਜੋਤੀ ਜੋਤ ਮਲਾਈ ਸੂਹੀ ਮਹੱਲਾ ਚੌਥਾ ਕਰ ਪੰਜਵਾਂ ਇਕ ਓੰਕਾਰ ਸਤਿਗੁਰ ਪ੍ਰਸਾਦ ਗੁਰਸੰਤ ਜਨੋ ਪਿਆਰਾ ਮੈਂ ਮਿਲਿਆ ਮੇਰੀ ਤ੍ਰਿਸ਼ਨਾ बुझ ਗਈ ਆਸੀ ਹਉ ਮਨ ਤਨ ਦੇਵਾ ਸਤਿਗੁਰ ਐ ਮੈਂ ਮਿਲੇ ਪ੍ਰਭ ਗੁਣਤਾਸਿ ਤਨ ਤਨ ਗੁਰੂ ਵੱਡ ਪੁਰਖ ਹੈ ਮੈਂ ਦਸੇ ਹਰ ਸਾ ਬਾਸੀ ਵੱਡ ਭਾਗੀ ਹਰ ਪਾਇਆ ਜਨ ਨਾਨਕ ਨਾਮ ਵਗਾਸਿਤੇ ਗੁਰ ਸੱਜਣ ਪਿਆਰਾ ਮੈਂ ਮਿਲਿਆ ਹਰ ਮਾਰਗ ਪੰਥ ਦਸਾਹਾ ਕਰ ਆਵੋ ਚਿਰਿਵ ਛੁੰਨਿਆ ਮਿਲ ਸ਼ਬਦ ਗੁਰੂ ਪ੍ਰਭ ਨਾਹਾ ਹਉ ਤੁਝ ਬਾਜੋ ਖਰੀ ਉਡੀਨੀਆ ਜਿਉ ਜਾਲ ਬੇਨ ਮੀਨ ਮਰਾਹਾ ਵਡ ਭਾਗੀ ਹਰ ਧਿਆਆ ਜਨ ਨਾਨਕ ਨਾਮ ਸੁਮਾਹਾ ਮਨ ਦੇਹ ਦੇਸ ਚਲ ਚਲ ਭਰਮਿਆ ਮਨ ਮੁਖ ਪਰਮੁ ਪੁਲਾਇਆ ਨਿਤਿਆ ਸਾ ਮਨ ਚਿਤ ਵੈ ਮਨ ਤ੍ਰਿਸ਼ਨਾ ਭੁਖ ਲਗਾਇਆ ਅਨਤਾ ਧਨ ਧਰ ਦੱਬਿਆ ਫਿਰ ਬਿਖ ਭਾਲਣ ਗਿਆ ਜਨ ਨਾਨਕ ਨਾਮ ਸਲਾਹੇ ਤੂੰ ਬਿਨ ਨਾਮੈ ਪਚ ਪਚ ਮੋਇਆ ਗੁਰਸੁੰਦਰ ਮੋਹਨ ਪਾਏ ਕਰੇ ਹਰ ਪ੍ਰੇਮ ਬਾਣੀ ਮਨ ਮਾਰਿਆ ਮੇਰਾ ਹਿਰਦੈ ਸੁਧ ਬੁੱਧ ਵਿਸਰ ਗਈ ਮਾਨਿਆ ਸਾਚਿ ਚਿੰਤ ਵਸਾਰਿਆ ਮੈਂ ਅੰਤਰ ਵੇਦਨ ਪ੍ਰੇਮ ਕੀ ਗੁਰ ਦੇਖਤ ਮਨ ਸਾਧਾਰਿਆ ਵੱਡ ਭਾਗੀ ਪ੍ਰਭ ਆਏ ਮਿਲ ਜਨ ਨਾਨਕ ਖਿਨ ਖਿਨ ਵਾਰਿਆ ਸੂਹੀ ਸੰਤ ਮਹੱਲਾ ਚੌਥਾ ਮਾਰੇ ਹਿਸਵੇ ਜਨ ਹਉ ਮੈਂ ਵਿਖਿਆ ਜਿਨ ਹਰ ਪ੍ਰਭ ਮਿਲਣ ਨਾ ਦਿੱਤੀਆ ਦੇ ਕੰਚਨ ਵੇ ਵੰਨੀਆਂ ਇਨ ਹਉ ਮੈਂ ਮਾਰਿ ਵਿਗੁੱਤੀਆ ਮੋਹ ਮਾਇਆ ਵੇ ਸਭ ਕਾਲਖਾ ਇਨ ਮਨ ਮੁਖ ਮੂੜ ਸੁਜੁੱਤੀਆ ਜਨ ਨਾਨਕ ਗੁਰਮੁਖੇ ਉੱਭਰੇ ਗੁਰ ਸ਼ਬਦੀ ਹਉ ਮੈਂ ਛੁੱਤੀਆ ਵਸਿਆਣਿ ਉਹ ਵੇ ਜਨ ਇਸ ਮਨ ਕੋ ਮਨ 바ਸੇ ਜਿਉ ਨਿਤ ਭੌਂਦਿਆ ਦੁਖ ਰਹਿਣ ਵੀ ਵਿਹਾਨੀਆਂ ਨਿਤ ਆਸਾਂ ਆਸ ਕਰੇਂਦਿਆਂ ਗੁਰ ਪਾਇਆ ਵੇ ਸੰਤ ਜਨੋ ਮਨ ਆਸ ਪੂਰੀ ਹਰ ਚਉਧਿਆ ਜਨ ਨਾਨਕ ਪ੍ਰਭ ਦੇਹੋ ਮੱਤੀ ਸਾਦੇ ਆਸਾ ਨਿਤ ਸੁਖ ਸੌਂਦਿਆ ਸਾਤ ਅਨੇ ਆਸਾ ਚਿਤ ਕਰੇ ਰਾਮ ਰਾਜਿਆ ਹਰ ਪ੍ਰਭ ਸੇ ਜੜੀ ਐ ਆਈ ਮੇਰਾ ਠਾਕੁਰ ਅਗਮ ਦਿਹਾਲ ਹੈ RAM RAJYA ਕਰ ਕਿਰਪਾ ਲਿਹੁ ਮਲਾਈ ਮੇਰਾ ਮਨ ਤਨ ਲੋਚਾ ਗੁਰਮੁਖੇ RAM RAJYA ਹਰ ਸਰਦਾ ਸੀਜ ਵਿਛਾਈ ਜਨ ਨਾਨਕ ਹਰ ਪ੍ਰਭ ਪਾਣੀਆਂ RAM RAJYA ਮਿਲਿਆ ਸਹਿਜ ਸੁਭਾਈ ਇਕਤ ਸੀਜੈ ਹਰ ਪ੍ਰਭੂ RAM RAJYA ਗੁਰਦਸੇ ਹਰ ਮੇਲੇਈ ਮੈਂ ਮਨ ਤਨ ਪ੍ਰੇਮ ਬੈਰਾਗ ਹੈ RAM RAJYA ਗੁਰ ਮੀਲੇ ਕਿਰਪਾ ਕਰੇ ਹਉ ਗੁਰ ਵਿਟੋ ਹੋ ਘੋਲ ਕਮਾਇਆ RAM RAJYA ਜੀਉ ਸਤਗੁਰ ਆਗੇ ਦੇਈ ਗੁਰ ਤੁਠਾ ਜੀਉ RAM RAJYA ਜਨ ਨਾਨਕ ਹਰ ਮੀਲੇ ਰਾਗ ਸੂਹੀ ਸ਼ੰਤ ਮਹੱਲਾ ਪੰਜਵਾਂ ਘਰ ਪਹਿਲਾ ਇੱਕ ਓ ਅਨਕਾਰ ਸਤਗੁਰ ਪ੍ਰਸਾਦ ਸੁਣ ਬਾਵਰੇ ਤੂੰ ਕਾਏ ਦੇਖ ਭੁਲਾਨਾ ਸੁਣ ਬਾਵਰੇ ਨੇਹੋ ਕੂੜਾ ਲਾਇਓ ਕੁਸੰਬ ਰੰਗਾਨਾ ਕੂੜੀ ਦੇਖ ਭੁੱਲੋ ਅਡਲਹਿ ਨਾ ਮੁੱਲੂ ਗੋਬਿੰਦ ਨਾਮਮ ਜੀਠਾ ਥੀ ਵਹਿ ਲਾਲਾ ਅਤ ਗੁਲਾਲਾ ਸ਼ਬਦ ਚੀਨ ਗੁਰ ਮੀਠਾ ਮਿਥਿਆ ਮੋਹਿ ਮਗਨ ਥੀ ਰਹਿਆ ਝੂਠ ਸੰਗ ਲਪਟਾਨਾ ਨਾਨਕ ਦੀਨ ਸਰਨ ਕਿਰਪਾ ਨਿਦ ਰਾਖ ਲਾਜ ਭਗਤ ਹੰਨਾ ਸੁਣ ਬਾਵਰੀ ਸੇਵ ਠਾਕੁਰ 나ਥ ਪੁਰਾਣਾ ਸੁਣ ਬਾਵਰੀ ਜੋ ਆਇਆ ਤਿਸ ਜਾਣਾ ਨਿਚਲ ਹਭ ਵੈਸੀ ਸੁਣ ਪਰਦੇਸੀ ਸੰਤ ਸੰਗ ਮਿਲ ਰਹੀ ਐ ਹਰ ਪਾਈਐ ਭਾਗੀ ਸੁਣ ਬੈ ਰਾਗੀ ਚਰਨ ਪ੍ਰਭੂ ਗਹਿ ਰਹੀ ਐ ਇਹੋ ਮਨ ਦੀਜੈ ਸੰਕ ਨਾ ਕੀਜੈ ਗੁਰਮੁਖ ਤਜ ਬਹੁ ਮਾਣਾ ਨਾਨਕ ਦੀਨ ਭਗਤ ਭਵ ਤਾਰਨ ਤੇਰੇ ਕਿਆ ਗੁਣ ਆਖ ਵਖਾਣਾ ਸੁਣ ਬਾਵਰੇ ਕਿਆ ਕੀਚੈ ਕੂੜਾ ਮਾਨੂ ਸੁਣ ਬਾਵਰੇ ਹਭ ਵੈਸੀ ਗਰਭ ਗਵਾਨੂ ਨਿਚਲ ਹਭ ਜਾਣਾ ਮਿਥਿਆ ਮਾਨ ਸੰਤ ਪ੍ਰਭੂ ਹੋਏ ਦਾਸਾ ਜੀਵਤ ਮਰੀਏ ਪੌਜਲ ਤਰੀਏ ਜੇ ਕੀ ਵੈ ਕਰਮ ਲਿਖਿਆ ਸਾ ਗੁਰ ਸੇਵੀ ਜੈ ਅੰਮ੍ਰਿਤ ਪੀਜੈ ਜਿਸ ਲਾਭ ਹੈ ਸਹਿਜ ਧਿਆਨੂ ਨਾਨਕ ਸਰਨ ਪਿਆ ਹਰ ਦੁਆਰ ਹੈ ਹਉ ਬਲ ਬਲ ਸਦ ਕੁਰਬਾਨ ਸੁਣ ਬਾਵਰੇ ਮਤ ਜਾਣ ਪ੍ਰਭ ਮੈਂ ਪਾਇਆ ਸੁਣ ਬਾਵਰੇ ਥਿਓ ਰੇਣ ਜਿਨੀ ਪ੍ਰਭ ਧਾਇਆ ਜਿਨ ਪ੍ਰਭ ਧਿਆਇਆ ਤਿਨ ਸੁਖ ਪਾਇਆ ਵਡਭਾਗੀ ਦਰਸ਼ਨ ਪਾਈਐ ਥਿਓ ਨਮਾਣਾ ਸਤਿਗੁਰ ਬਾਣਾ ਸਗਲਾ ਆਪ ਮਿਟਾਈਐ ਉਹ ਧਨ ਭਾਗ ਸੁਦਾ ਜਿਨ ਪ੍ਰਭ ਲੱਦਾ ਹਮ ਤਿਸ ਪਹਿ ਆਪ ਵਿਚਾਇਆ ਨਾਨਕ ਦੀਨ ਸਰਨ ਸੁਖ ਸਾਗਰ ਰਾਖ ਲਾਜ ਅਪਨਾਇਆ ਸੂਹੀ ਮਹੱਲਾ ਪੰਜਵਾਂ ਹਰ ਚਰਨ ਕਮਲ ਕੀ ਟੇਕ ਸਤਿਗੁਰੁ ਦਿੱਤੀ ਤੋਸ ਕੈ ਬਲਰਾਮ ਜੀਉ ਹਰ ਅੰਮ੍ਰਿਤ ਭਰੇ ਪੰਡਾਰ ਸਬ ਕਿਛ ਹੈ ਘਰ ਤਿਸ ਕੈ ਬਲਰਾਮ ਜੀਉ ਬਾਬੁਲ ਮੇਰਾ ਵਡ ਸਮਰਤਾ ਕਰਨ ਕਾਰਨ ਪ੍ਰਭ ਹਾਰਾ ਜਿਸ ਸਿਮਰਤ ਦੁਖ ਕੋਈ ਨ ਲਾਗੈ ਪਉ ਜਲ ਪਾਰਿ ਉਤਾਰਾ ਆਦਿ ਜਗਾਦ ਭਗਤਨ ਕਾ ਰਖਾ ਉਸਤਤ ਕਰ ਕਰ ਜੀਵਾ ਨਾਨਕ ਨਾਮ ਮਹਾਰਸ ਮੀਠਾ ਅਨ ਦਿਨ ਮਨ ਤਨ ਪੀਵਾ ਹਰ ਆਪੇ ਲਏ ਮਲਾਈ ਕਿਉ ਵੇ ਛੋੜਾ ਥੀ ਵੀ ਬਲਰਾਮ ਜੀਓ ਜਿਸਨੋਂ ਤੇਰੀ ਟੇਕ ਸੋ ਸਦਾ ਸਦ ਜੀਵਈ ਬਲਰਾਮ ਜੀਓ ਤੇਰੀ ਟੇਕ ਤੁਜੈ ਤੇ ਪਾਈ ਸਾਚੇ ਸਿਰਜਨ ਹਾਰਾ ਜਿਸ ਤੇ ਖਾਲੀ ਕੋਈ ਨਹੀਂ ਐਸਾ ਪ੍ਰਭੂ ਹਮਾਰਾ ਸੰਤ ਜਨਾ ਮਿਲ ਮੰਗਲ ਗਾਇਆ ਦਿਨ ਰਹਿਨ ਆਸ ਤੇਮਾਰੀ ਸਫਲ ਦਰਸ ਭੇਟਿਆ ਗੁਰਪੂਰਾ ਨਾਨਕ ਸਦ ਬਲੇ ਹਾਰੀ ਸੰਮਲਿਆ ਸੱਚ ਥਾਨ ਮਾਨ ਮਹਤ ਸੱਚ ਪਾਇਆ ਬਲਰਾਮ ਜੀਓ ਸਤ ਗੁਰ ਮਿਲਿਆ ਦਇਾਲ ਗੁਣ ਅਬਨਾਸੀ ਗਾਇਆ ਬਲਰਾਮ ਜੀਓ ਗੁਣ ਗੋਵਿੰਦ ਗਾਉ ਨਿਤ ਨਿਤ प्राण प्रीतम स्वामियां शुभ दिवस ए आए गह कंठ लाए मिले अंतर जामिया सत संतोष वजह वाजे अनहदा चुनकारी सुन भय नासे सगल नानक प्रभु पुरख करन हारी उपजया तात ज्ञान सोरै पियै एक हर बलाराम जीव ब्रह्म ब्रह्म मिलिया ਕੁਏ ਨਾ ਸਾਕੇ ਭਿੰਨ ਕਰ ਬਲਰਾਮ ਜੀਓ ਬਿਸਮ ਪੇਖੈ ਬਿਸਮ ਸੁਣੀਐ ਬਿਸਮਾਦ ਨਦਰੀ ਆਇਆ ਜਲ ਥਲ ਮਹੀਲ ਪੂਰਨ ਸੁਆਮੀ ਘਟ ਘਟ ਰਹਿ ਆਸ ਮਾਇਆ ਜਿਸ ਤੇ ਉਪਜਿਆ ਤਿਸ ਮਾਹੀ ਸੁਆਇ ਕੀਮਤ ਕਹਿਣ ਨਾ ਜਾਏ ਜਿਸਕੇ ਚਲਤ ਨਾ ਜਾਹੀ ਲਖਣੀ ਨਾਨਕ ਤੇ ਸਹ ਧਿਆਏ raag soohi sant mahalla panjwaa ghar dooja ik oankar satgurb prasad gobind gun gaavan laagi har rang aanand din jaage har rang jaage paap bhage mile sant pyaaria gur charan laage param bhage kaaj sagal swaar ya sun shravan baani sahaj jaani ਹਰ ਨਾਮ ਜਪ ਵਡ ਭਾਗੈ ਬਿਨਵੰਤ ਨਾਨਕ ਸਰਨ ਸੁਆਮੀ ਜੀਉ ਪਿੰਡ ਪ੍ਰਭ ਆਗੈ ਅਨਹਤ ਸ਼ਬਦ ਸੁਹਾਵਾ ਸਚ ਮੰਗਲ ਹਰ ਜਸ ਗਾਵਾ ਗੁਣ ਗਾਏ ਹਰ ਹਰ ਦੂਖ ਨਾਸੇ ਰਹਸ ਉਪਜੈ ਮਨ ਘਣਾ ਮਨ ਤਨ ਨਿਰਮਲ ਦੇਖ ਦਰਸ਼ਨ ਨਾਮ ਪ੍ਰਭ ਕਾ ਮੁਖ ਪਣਾ ਹੋਏ ਰੇਣ ਸਾਧੂ ਪ੍ਰਭ ਆਰਾਧੂ ਆਪਣੇ ਪ੍ਰਭ ਭਾਵਾਂ ਬਿਨਵੰਤ ਨਾਨਕ ਦਇਆ ਧਾਰੂ ਸਦਾ ਹਰ ਗੁਣ ਗਾਵਾਂ ਗੁਰ ਮਿਲ ਸਾਗਰ ਤਰਿਆ ਹਰ ਚਰਨ ਜਪਤ ਨਿਸ ਤਰਿਆ ਹਰ ਚਰਨ ਧਿਆਈ ਸਭ ਫਲ ਪਾਏ ਮਿਟੇ ਆਮਣ ਜਾਣਾ ਪਾਏ ਭਗਤ ਸੁਪਾਏ ਹਰ ਜਪ ਆਪਣੀ ਪ੍ਰਭ ਭਾਵਾਂ ਜਪ ਏਕ ਅਲਖ ਅਪਾਰ ਪੂਰਨ ਤਿਸ ਬਿਨਾ ਨਹੀਂ ਕੋਈ ਬਿਨਵੰਤ ਨਾਨਕ ਗੁਰ ਭਰਮ ਖੋਇਆ ਜਤ ਦੇਖਾਂ ਤਤ ਸੋਈ ਪਤਤ ਪਾਵਨ ਹਰ ਨਾਮਾ ਪੂਰਨ ਸੰਤ ਜਨਾ ਕੇ ਕਾਮਾ ਗੁਰ ਸੰਤ ਪਾਇਆ ਪ੍ਰਭ ਧਿਆਇਆ ਸਗਲ ਇੱਛਾ ਪੁੰਨੀਆਂ ਹਉ ਤਾਪ ਬਿਨ ਸੇ ਸਦਾ ਸਰਸੇ ਪ੍ਰਭ ਮਿਲੇ ਚਰੀਵ ਛੁੰਨਿਆ ਮਨ ਸ਼ਾਂਤ ਆਈ ਵਜੀ ਵਧਾਈ ਮਨੁ ਕਦੀ ਨਾ ਵਿਸਰੈ ਬਿਨਵੰਤ ਨਾਨਕ ਸਤਿਗੁਰ ਦਰੜਾਇ ਸਦਾ ਭਜ ਜਗਦੀਸ਼ਰੈ ਰਾਗ ਸੂਹੀ ਸੰਤ ਮਹੱਲਾ ਪੰਜਵਾਂ ਘਰ ਤੀਜਾ ਇਕ ਓਅੰਕਾਰ ਸਤਿਗੁਰ ਪ੍ਰਸਾਦ ਤੂੰ ਠਾਕ ਰੋ ਬੈਰਾਗ ਰੋ ਮੈਂ ਜਹੀ ਕਣ ਚੇਰੀ RAM ਤੂੰ ਸਾਗਰ ਹੋ ਰਤਨਾਗਰ ਹੋ ਹਉਸਾਰ ਨਾ ਜਾਣਾਂ ਤੇਰੀ RAM ਸਾਰ ਨਾ ਜਾਣਾ ਤੂੰ ਵਧ ਦਾਣਾ ਕਰ ਮਿਹਰੰਮਤ ਸਾਈਂ ਕਿਰਪਾ ਕੀਜੈ ਸਾ ਮਤ ਦੀਜੈ ਆਠ ਪਹਿਰ ਤੁਧ ਧਿਆਈ ਗਰਬ ਨਾ ਕੀਜੈ ਰੇਣ ਹਵੀਜੈ ਤਾਂ ਗਤ ਜੀ ਹਰੇ ਤੇਰੀ ਸਭ ਉਪਰ ਨਾਨਕ ਕਾ ਠਾਕੁਰ ਮੈਂ ਜੇ ਹੀ ਘਣ ਚੇਰੀ RAM ਤੁਮੋ ਗੋਹਰ ਹੱਤ ਗਹਿਰ ਗੰਭੀਰਾ ਤੁਮ ਪਿਰ ਹਮ ਬਹੋਰੀ ਆ ਰਾਮ ਤੁਮ ਵੱਡੇ ਵੱਡੇ ਵੱਡ ਉੱਚੇ ਹਉ ਇਤਨੀ ਕਲਹਰੀ ਆ ਰਾਮ ਹਉ ਕਿਛ ਨਾਹੀ ਏ ਕੋ ਤੂ ਹੈ ਆਪੇ ਆਪ ਸੁਜਾਨਾ ਅਮਰਤ ਦ੍ਰਿਸ਼ਟ ਨਿਮਖ ਪ੍ਰਭ ਜੀਵਾ ਸਰਬ ਰੰਗ ਰਸਮਾਨਾ ਚਰਨ ਹ ਸਰਨੀ ਦਾਸ ਹ ਦਾਸੀ ਮਨ ਮੋ ਲੈ ਤਨ ਹਰੀਆ ਨਾਨਕ ਠਾਕੁਰ ਸਰਬ ਸਮਾਨਾ ਆਪਨ ਭਾਵਨ ਕਰੀਆ ਤੁਜ ਉਪਰ ਮੇਰਾ ਹੈ ਮਾਣਾ ਤੂੰ ਹੈ ਮੇਰਾ ਤਾਣਾ ਰਾਮ ਸੁਰਤ ਮਤ ਚਤਰਾਈ ਤੇਰੀ ਤੂੰ ਜਣਾਏ ਜਾਣਾ ਰਾਮ ਸੋਈ ਜਾਣੈ ਸੋਈ ਪਛਾਣੈ ਜਾ ਕੋ ਨਦਰ ਸਰੰਦੀ ਮਨ ਮੁਖ ਭੂਲੀ ਬਹੁਤੀ ਰਾਹੀ ਫਾਤੀ ਮਾਇਆ ਖੰਦੇ ਠਾਕੁਰ ਬਾਣੀ ਸਾਗੁਣਵੰਤੀ ਦਿਨਹੀ ਸਬਰੰਗ ਮਾਣਾ ਨਾਨਕ ਕੀ ਧਰ ਤੂੰ ਹੈ ਠਾਕੁਰ ਤੂੰ ਨਾਨਕ ਕਾ ਮਾਣਾ ਹੋ ਵਾਰੀ ਵੰਨਾਂ ਕੋਲੀ ਵੰਨਾਂ ਤੂੰ ਪਰਬਤ ਮੇਰਾ ਓ ਲਾਰਾਮ ਹਉ ਬਾਲ ਜਾਈ ਲੱਖ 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 ਬਰੀਆ ਜਿਨ ਭ੍ਰਮ ਪਰਦਾ ਖੋਲਾ ਰਾਮ ਮਿਟੇ ਅੰਧਾਰੇ ਤਜੇ ਬਿਕਾਰੇ ਠਾਕੁਰ ਸਿਉ ਮਨ ਮਾਨਾ ਪ੍ਰਭ ਜੀ ਬਾਣੀ ਭਈ ਨਿਕਾਣੀ ਸਪਲ ਜਨਮ ਪਰਵਾਨਾ ਭਈ ਅਮੋਲੀ ਭਾਰਾ ਤੋਲੀ ਮੁਕਤ ਜੁਗਤ ਦਰ ਖੋਲਾ ਕਹੋ ਨਾਨਕ ਹਉ ਨਿਰਭਉ ਹੋਈ ਸੋ ਪ੍ਰਭ ਮੇਰਾ ਓਲਾ ਸੂਹੀ